ਮੇਰਾ ਨਾਮ ਐਡਵੋਕੇਟ ਆਂਚਲ ਕਪੂਰ ਹੈ ਤੇ ਮੈਂ ਅਕਾਲੀ ਦਲ ਦੀ ਸੀਟ ਵੱਲੋਂ ਕੰਟੈਸਟ ਕਰ ਰਹੀ ਹਾਂ ਵਾਰਡ ਨੰਬਰ 79 ਤੋਂ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਜਿਹੜਾ ਮਾਹੌਲ ਹੈ ਇਸ ਟਾਈਮ, ਲਾਸਟ ਡੇਜ਼ ਨੇ ਤੇ ਸਭ ਦਾ ਉਹ ਬਹੁਤ ਜ਼ਿਆਦਾ ਬੂਸਟ ਅਪ ਹੈਗਾ ਵਾ ਐਂਥੂਸੀਆਜ਼ਮ ਤੇ ਅੱਛਾ ਹੋ ਰਿਹਾ ਹੈਗਾ ਵਾ। ਕੈਂਪੇਨਿੰਗ ਡੋਰ ਟੂ ਡੋਰ ਇਸ ਟਾਈਮ ਚੱਲ ਰਹੀ ਹੈਗੀ ਹੈ।
ਕਿਉਂ ਸੋਚਿਆ ਰਾਜਨੀਤੀ ਆਉਣ?
ਰਾਜਨੀਤੀ ਦਾ ਸਰ ਰੀਜ਼ਨ ਇਹ ਹੈ ਕਿ ਕਿਉਂਕਿ ਜਿਹੜੀ ਆਹ ਸਾਡੀ ਏਜ ਹੈ, ਬਿਲਕੁਲ ਯੂਥ ਹੈ ਔਰ ਸਾਡੇ 'ਚ ਇੱਕ ਹਮੇਸ਼ਾ ਜਜ਼ਬਾ ਹੁੰਦਾ ਯੰਗਸਟਰਸ ਦਾ, ਖਾਸ ਕਰਕੇ ਕਿਸੇ ਤੋਂ ਵੀ ਪੁੱਛੋਗੇ ਕਿ ਸਾਨੂੰ ਇੱਕ ਮੌਕਾ ਦੇਵੋ, ਆਪਾਂ ਇਹ ਕਰ ਦਾਂਗੇ, ਅਗਰ ਆਪਾਂ ਹੁੰਦੇ ਨਾ ਆਪਾਂ ਇਹ ਕਰ ਦਿੰਦੇ। ਤੇ ਮੈਂ ਵੀ ਖੁਦ ਨੂੰ ਇੱਕ ਚੈਲੰਜ ਦਿੱਤਾ। ਔਰ ਮੋਰ ਓਵਰ ਸਰ, ਮੈਂ ਜਦੋਂ ਐਡਵੋਕੇਟ ਜਸਟ ਮੈਂ 2 ਇਅਰਸ ਪਹਿਲਾਂ ਕੰਪਲੀਟ ਕੀਤੀ, 1.5 ਹੁਣ ਹੋਇਆ ਐਕਚੁਅਲੀ, ਤੇ ਉਸ ਟਾਈਮ ਮੈਂ ਇਲੈਕਸ਼ਨ ਜਿੱਤੀਆਂ ਡਿਸਟ੍ਰਿਕਟ ਬਾਰ ਦੇ ਤੇ ਉਹ 'ਚ ਮੈਂ ਐਗਜ਼ੈਕਟਿਵ ਮੈਂਬਰ ਬਣੀ ਹਾਂ 1700 ਵੋਟਾਂ ਦੇ ਨਾਲ। ਤੇ ਉਸ ਤੋਂ ਹੀ ਬਾਅਦ ਮੇਰਾ ਸਟਾਰਟ ਹੋ ਗਿਆ। ਔਰ ਮੋਰ ਓਵਰ ਰਾਜਨੀਤੀ 'ਚ ਆਉਣ ਦਾ ਰੀਜ਼ਨ ਖੁਦ ਦੀਆਂ ਤਕਲੀਫਾਂ ਜੋ ਮੈਂ ਖੁਦ ਝੱਲੀਆਂ ਨੇ ਆਪਣੀ ਗਲੀ 'ਚ ਰਹਿ ਕੇ, ਪਾਣੀ ਦੀ ਸਮੱਸਿਆ ਜੋ ਕਿ ਮੈਂ ਦੇਖੀ ਨਹੀਂ ਹੈ ਜਾਂ ਸੁਣੀ ਸੁਣਾਈ ਨਹੀਂ ਹੈ, ਮੇਰੇ ਖੁਦ ਦੇ ਘਰ ਦੇ ਅੰਦਰ ਇੰਨੀ ਬੁਰੀ ਹਾਲਤ ਹੋ ਜਾਂਦੀ ਹੈ ਬਾਰਿਸ਼ਾਂ ਦੇ ਵਿੱਚ। ਇਹਨਾਂ ਸਭ ਚੀਜ਼ਾਂ ਨੂੰ, ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਖੁਦ ਨੂੰ ਚੈਲੰਜ ਦਿੱਤਾ ਕਿ ਅਗਰ ਮੈਨੂੰ ਇਹ ਸੀਟ ਮਿਲਦੀ ਹੈ ਤਾਂ ਮੈਂ ਇਸ ਚੀਜ਼ ਨੂੰ ਸਹੀ ਕਰੂੰਗੀ।
ਦਾਅਵੇ ਬਹੁਤ ਕਰ ਰਹੇ ਕੌਂਸਲਰ, ਬਾਕੀ ਵੀ ਕਰ ਰਹੇ, ਅਸੀਂ ਬੜੇ ਵਿਕਾਸ ਕਰਾਏ।
ਸਰ ਦੇਖੋ, ਵਿਕਾਸ ਕਰਾਇਆ ਹੁੰਦਾ ਤੇ ਅੱਜ ਨਿਊ ਸ਼ਿਵਾਜੀ ਨਗਰ ਨਾ ਪਾਣੀ 'ਚ ਨਾ ਡੁੱਬਿਆ ਹੁੰਦਾ, ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ, ਗਲੀ ਗਲੀ 'ਚ ਬੰਦਾ ਆਪਸ 'ਚ ਲੜ ਰਿਹਾ ਜੀ, ਪਾਣੀ ਸਾਡੇ ਵੱਲ ਨਾ ਕਰੋ, ਪਾਣੀ ਸਾਡੇ ਵੱਲ ਨਾ ਕਰੋ। ਗਲੀ 'ਚ ਇੱਕ ਵੀ ਰੋਡ ਜਾਲੀ ਨਹੀਂ ਹੈਗੀ ਹੈ, ਠੀਕ ਹੈ ਜੀ। ਨਾਲੇ ਦਾ ਸਤਰ ਇੰਨਾ ਉੱਪਰ, ਗਲੀਆਂ ਸਾਡੀਆਂ ਨੀਵੀਆਂ, ਕਰੋੜਾਂ ਦੇ ਮਕਾਨ ਸੀਗੇ, ਅੱਜ ਕੱਖਾਂ ਦੇ ਕਰ ਦਿੱਤੇ। ਉਲਟਾ ਉਸ ਟਾਈਮ 'ਤੇ ਦਾਅਵਾ ਕਰ ਰਹੇ ਸੀ ਜੀ ਰੇਟ ਵਧਾਵਾਂਗੇ, ਵਧਾਇਆ ਤਾਂ ਨਹੀਂ ਹੈਗਾ, ਉਲਟਾ ਘਟਾ ਛੱਡਿਆ ਹੈਗਾ। ਉੱਤੋਂ ਦੀ ਗਾਰਾ ਗੂਰਾ ਬਾਹਰ ਨਹੀਂ ਕੱਢਿਆ, ਉੱਤੋਂ ਲੈਂਟਰ ਪਾ ਛੱਡਿਆ। ਲੈਂਟਰ ਤਾਂ ਜੀ ਅੱਜ ਤੋਂ ਕਿੰਨੇ ਸਾਲ ਪਹਿਲਾਂ ਆਪਾਂ ਲੋਕ ਖੁਦ ਵੀ ਡਾਲ ਸਕਦੇ ਸੀਗੇ। ਤੇ ਇਸ ਲਈ ਇਹ ਜਿਹੜੇ ਜੋ ਵੀ ਇਹਨਾਂ ਨੇ ਵਿਕਾਸ ਕੀਤਾ ਉਹ ਸਭ ਸਾਹਮਣੇ ਹੈਗਾ, ਮੈਂ ਇਸ ਬਾਰੇ ਕੁਛ ਨਹੀਂ ਕਹਿੰਦੀ। ਔਰ ਤੁਸੀਂ ਗੱਲ ਦੇਖੀ ਹੋਣੀ ਹੈ ਜੀ, ਨਸ਼ਾ ਮੁਕਤ ਪੰਜਾਬ ਕਰਨਾ ਹੈਗਾ, ਠੀਕ ਹੈ ਜੀ, ਨਸ਼ਾ ਮੁਕਤ। ਤੇ ਮੈਂ ਕਹਿੰਦੀ 50 ਮੀਟਰ ਦਾ ਦਾਇਰਾ ਨਹੀਂ ਟੱਪਣ ਦਿੰਦੇ, ਨਾਲੇ ਠੇਕੇ 'ਤੇ ਠੇਕਾ ਖੋਲ੍ਹੀ ਜਾ ਰਹੇ ਹੈਗੇ ਨੇ, ਠੀਕ ਹੈ ਜੀ। ਦਾਰੂ ਪੀਣਾ ਗਲਤ ਨਹੀਂ ਹੈਗਾ, ਪਰ ਲਤ ਲੱਗਣੀ ਗਲਤ ਹੈ। ਉੱਤੋਂ ਬਿਲਕੁਲ ਕਾਲਜ ਸਕੂਲਾਂ ਦੇ ਸਾਹਮਣੇ ਖੋਲ੍ਹ ਰਹੇ ਹੈਗੇ ਨੇ। ਤੁਸੀਂ ਕੀ ਚਾਹੁੰਦੇ ਹੋ, ਪੰਜਵੀਂ ਛੇਵੀਂ ਕਲਾਸ ਦਾ ਬੱਚਾ ਜੇ ਦਾਰੂ ਦੀ ਲਤ 'ਚ ਆ ਜਾਵੇ? ਫਿਰ ਆਪਾਂ ਚਾਹੁੰਦੇ ਹਾਂ ਜੀ ਬੱਚਾ ਸਾਡਾ IPS ਬਣੇ, IAS ਬਣੇ। ਆਪਾਂ ਕਿੱਦਾਂ ਉਮੀਦ ਕਰ ਸਕਦੇ ਹੈਗੇ ਆ ਸਭ ਚੀਜ਼ਾਂ ਦੀਆਂ? ਸਿਰਫ ਪੈਸੇ ਦੀ ਹੋੜ ਦੇ ਵਿੱਚ ਆਪਾਂ ਅੱਜ ਆਪਣਾ ਆਉਣ ਵਾਲਾ ਫਿਊਚਰ ਖਰਾਬ ਕਰ ਰਹੇ ਹੈਗੇ ਆ।
ਕਿੱਦਾਂ ਪਿਆਰ ਮਿਲ ਰਿਹਾ ਲੋਕਾਂ ਦਾ?
ਹਾਂ ਜੀ ਬਿਲਕੁਲ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈਗਾ ਵਾ। ਸ਼ੁਰੂ ਸ਼ੁਰੂ 'ਚ ਸੀਗਾ ਪਤਾ ਨਹੀਂ ਕਿੱਦਾਂ ਹੋਊਗਾ, ਬਹੁਤ ਥੋੜ੍ਹੇ ਟਾਈਮ 'ਚ ਆਪਣਾ ਕੈਂਡੀਡੇਚਰ ਮੈਂ ਅਨਾਊਂਸ ਕੀਤਾ ਹੈਗਾ, ਪਰ ਸਭ ਦਾ ਬਹੁਤ ਪਿਆਰ ਮਿਲ ਰਿਹਾ ਹੈਗਾ ਅਤੇ ਉਹੀ ਉਨੀ ਜੋਸ਼ ਬਰਕਰਾਰ ਰੱਖਿਆ ਹੋਇਆ।
ਢੋਲ ਵੱਜ ਰਹੇ ਹੁਣ?
ਬਿਲਕੁਲ ਜੀ, ਬਿਲਕੁਲ।
ਇੱਕ ਢੋਲ ਵੱਜੀ ਗਏ ਬਾਈ?
ਸਰ ਪਰ ਲੇਕਿਨ ਇਹ ਪਰਮਾਤਮਾ ਦੇ ਹੁਣ ਹੱਥ 'ਚ ਹੈਗਾ ਵੈ, ਰੱਬ ਜੋ ਕਰੇਗਾ ਚੰਗਾ ਕਰੇਗਾ। ਹਲੇ ਸਟਾਰਟਿੰਗ ਹੈਗੀ ਹੈ, ਰੱਬ ਜੋ ਇੱਥੇ ਤੱਕ ਲੈ ਕੇ ਆਇਆ, ਅੱਗੇ ਮੰਜ਼ਿਲ ਵੀ ਪਾਰ ਲਗਾ ਦੇਗਾ।
ਸਰ, ਬਹੁਤ ਵਧੀਆ ਹੈ। ਸਾਰੇ ਆਪਣੀ ਬੇਟੀ ਮੰਨ ਕੇ ਇਹਨੂੰ ਚੱਲ ਰਹੇ ਆ। ਸਭ ਨੂੰ ਇੱਕ ਪੜ੍ਹੀ ਲਿਖੀ ਬੇਟੀ ਦੀ ਜ਼ਰੂਰਤ ਸੀਗੀ, ਉਹ ਇਹ ਪੂਰੀ ਕਰ ਰਹੀ ਹੈ। ਸਭ ਦੀ ਉਮੀਦਾਂ 'ਤੇ ਖਰੀ ਉਤਰੂਗੀ, ਸਭ ਨੂੰ ਹੈ ਅਤੇ ਸਾਰਾ ਮੁਹੱਲਾ ਸਾਡੇ ਨਾਲ ਚੱਲ ਰਿਹਾ ਸਰ।
ਇਲਾਕੇ ਦੀ ਗੱਲ ਕਰਾਂਗੇ, ਲੜਕੀ ਛੋਟੀ ਉਮਰ ਦੇ ਵਿੱਚ ਦੇਖੋ ਰਾਜਨੀਤੀ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਸਰ, ਬਹੁਤ ਵਧੀਆ। ਸਾਰੇ ਬੇਟੀ ਹੀ ਇਹਨੂੰ ਚੱਲ ਰਹੇ ਆ, ਸਾਰਿਆਂ ਨੇ ਬੇਟੀ ਹੀ ਸਮਝਿਆ ਹੋਇਆ ਹੈ। ਉਹਨਾਂ ਨੂੰ ਉਮੀਦ ਹੈ ਕਿ ਸਾਡੀ ਬੇਟੀ ਸਾਡੀ ਤਰੱਕੀ ਕਰੇਗੀ।
ਇਲਾਕੇ ਦੇ ਵਿਕਾਸ ਨਹੀਂ ਹੋਏ?
ਹਾਂਜੀ ਸਰ, ਇਲਾਕੇ 'ਚ ਬਿਲਕੁਲ ਵਿਕਾਸ ਨਹੀਂ ਹੈ। ਉਹ ਵਿਕਾਸ ਨੂੰ ਦੇਖਦੇ ਹੋਏ ਇੱਕ ਬੱਚੇ ਨੂੰ ਅੱਗੇ ਵਧਣਾ ਪੈ ਰਿਹਾ। ਜੇ ਸਭ ਨੇ ਕੀਤਾ ਹੁੰਦਾ ਤਾਂ ਹੁੰਦਾ। ਹੁਣ ਇੱਕ ਪੜ੍ਹਾ ਲਿਖਾ ਬੱਚਾ ਵਾ, ਉਹ ਸਮਝੇਗਾ ਸਭ ਦਾ ਤਕਲੀਫ।
ਪਿਆਰ ਕਰ ਰਹੇ ਲੋਕੀ ਬਾਹਰ ਨਿਕਲ ਕੇ?
ਸਰ, ਬਹੁਤ ਜ਼ਿਆਦਾ ਪਿਆਰ ਦੇ ਰਹੇ ਆ।